ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਕਿਉਂ ਬਦਲੇ ਕੈਨੇਡਾ ਨੇ ਨਿਯਮ? ਕੈਨੇਡਾ ਸਰਕਾਰ ਨੇ ਸਾਫ਼ ਕਰ ਦਿੱਤਾ ਹੈ ਕਿ ਹੁਣ ਉਹਨਾਂ ਨੂੰ ਸਿਰਫ ਭੀੜ ਨਹੀਂ, ਸਗੋਂ ਹੁਨਰ ਚਾਹੀਦਾ ਹੈ। ਪਹਿਲਾਂ ਬੱਚੇ ਕੋਈ ਵੀ ਜਨਰਲ ਬਿਜ਼ਨਸ ਜਾਂ ਹੋਸਪਿਟੈਲਿਟੀ ਕੋਰਸ ਕਰਕੇ ਚਲੇ ਜਾਂਦੇ ਸੀ, ਪਰ ਹੁਣ ਜੇਕਰ ਕੋਰਸ ਕੈਨੇਡਾ ਦੀ ਲੇਬਰ ਮਾਰਕੀਟ ਦੀ ਲੋੜ ਮੁਤਾਬਿਕ ਨਹੀਂ ਹੈ, ਤਾਂ ਤੁਹਾਨੂੰ ਪੜ੍ਹਾਈ ਤੋਂ ਬਾਅਦ ਵਰਕ ਪਰਮਿਟ ਨਹੀਂ ਮਿਲੇਗਾ। ਹੁਣ ਗੱਲ ਕਰਦੇ ਹਾਂ ਜੀ ਕਿਹੜੇ ਕੋਰਸ ਤੁਹਾਨੂੰ ਲੈਣੇ ਚਾਹੀਦੇ ਨੇ, ਜਿਸ ਦੇ ਵਿੱਚ ਤੁਹਾਨੂੰ ਬਹੁਤ ਹੀ ਜ਼ਿਆਦਾ ਸੇਫਟੀ ਦੇ ਨਾਲ ਉੱਥੇ ਵਰਕ ਪਰਮਿਟ ਮਿਲ ਜਾਵੇਗਾ ਤੇ ਤੁਸੀਂ PR ਵੀ ਹੋ ਜਾਓਗੇ। ਪੰਜ Safe ਲਿਸਟ ਕੈਟਾਗਰੀ। ਜੇਕਰ ਤੁਸੀਂ ਕੈਨੇਡਾ ਵਿੱਚ ਪੱਕੇ ਹੋਣਾ ਚਾਹੁੰਦੇ ਹੋ, ਤਾਂ ਤੁਹਾਨੂੰ ਸਿਰਫ ਪੰਜ ਫੀਲਡਾਂ ਵਿੱਚ ਹੀ ਕੋਰਸ ਚੁਣਨਾ ਚਾਹੀਦਾ ਹੈ। ਆਪਣੀ ਕਾਪੀ ਦੇ ਵਿੱਚ ਇਹਨਾਂ ਨੂੰ ਜ਼ਰੂਰ ਨੋਟ ਕਰ ਲਿਓ। ਸਭ ਤੋਂ ਪਹਿਲਾਂ ਹੈਲਥ ਕੇਅਰ, ਨਰਸਿੰਗ ਅਤੇ ਫਾਰਮੇਸੀ। ਉਸ ਤੋਂ ਅਗਲਾ ਹੈ ਸਟੈਮ, ਜਿਸ ਦੇ ਵਿੱਚ ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ ਅਤੇ ਮੈਥ। ਉਸ ਤੋਂ ਬਾਅਦ ਟ੍ਰੇਡਸ ਆ ਗਈ ਜੀ, ਹੱਥੀਂ ਕੰਮ ਜਿਵੇਂ ਪਲੰਬਰ, ਇਲੈਕਟ੍ਰੀਸ਼ੀਅਨ। ਉਸ ਤੋਂ ਬਾਅਦ ਖੇਤੀਬਾੜੀ, ਐਗਰੀਕਲਚਰ ਦੇ ਵਿੱਚ ਤੁਸੀਂ ਆਪਣਾ ਕੋਰਸ ਲੈ ਸਕਦੇ ਹੋ, ਜਿਸ ਦੇ ਵਿੱਚ ਤੁਹਾਨੂੰ ਬੜੀ ਆਸਾਨੀ ਨਾਲ PR ਮਿਲ ਜਾਵੇਗੀ। ਤੇ ਆਖੀਰ ਦੇ ਵਿੱਚ ਟਰਾਂਸਪੋਰਟ, ਟਰੱਕ ਜਾਂ ਜਹਾਜ਼ ਮਕੈਨਿਕ। ਜੇਕਰ ਤੁਸੀਂ ਇਸ ਦੇ ਵਿੱਚ ਚੁਣਦੇ ਹੋ, ਤਾਂ ਤੁਹਾਨੂੰ ਇੱਥੇ ਵੀ ਬਹੁਤ ਆਸਾਨੀ ਨਾਲ ਜਿਹੜੀ ਹੈ PR ਮਿਲ ਜਾਵੇਗੀ, ਕਿਉਂਕਿ ਇਹਨਾਂ ਲੋਕਾਂ ਦੀ ਕੈਨੇਡਾ ਨੂੰ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ। ਇਸ ਲਈ ਕੈਨੇਡਾ ਵੱਡੇ ਪੱਧਰ ਤੇ ਇਹਨਾਂ ਲੋਕਾਂ ਨੂੰ ਬੁਲਾ ਰਹੀ ਹੈ, ਕਿਉਂਕਿ ਹੈਲਥ ਕੇਅਰ ਦੇ ਵਿੱਚ, ਨਰਸਿੰਗ ਜਾਂ ਫਾਰਮੇਸੀ ਦੇ ਵਿੱਚ ਇਹਨਾਂ ਲੋਕਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਅਗਲੀ ਗੱਲ ਕਰੀਏ ਤਾਂ ਸਟੈਮ ਦੇ ਵਿੱਚ ਟੈਕਨੋਲੋਜੀ, ਇੰਜੀਨੀਅਰਿੰਗ ਅਤੇ ਮੈਥ ਵਗੈਰਾ, ਸਾਇੰਸ ਵਗੈਰਾ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਵੱਡੇ ਪੱਧਰ ਤੇ PR ਜਿਹੜੀ ਸਰਕਾਰ ਦੇ ਰਹੀ ਹੈ। ਤੇ ਅਗਲੇ ਜਿਹੜੇ ਟ੍ਰੇਡ ਦੇ ਵਿੱਚ ਨੇ, ਜਿਵੇਂ ਕਿ ਹੱਥੀਂ ਕੰਮ ਕਰਦੇ ਨੇ, ਪਲੰਬਰ ਦਾ ਕੰਮ ਕਰਦੇ ਨੇ, ਲੱਕੜੀ ਦਾ ਕੰਮ ਕਰਦੇ ਨੇ ਜਾਂ ਫਿਰ ਇਲੈਕਟ੍ਰੀਸ਼ੀਅਨ ਨੇ, ਉਹਨਾਂ ਨੂੰ ਵੀ ਵੱਡੇ ਪੱਧਰ ਤੇ ਜਿਹੜੀ ਸਰਕਾਰ PR ਦੇ ਰਹੀ ਹੈ। ਤੇ ਖੇਤੀਬਾੜੀ ਨਾਲ ਸੰਬੰਧਿਤ ਜਿਨ੍ਹਾਂ ਨੂੰ ਨੌਲੇਜ ਹੈ, ਉਹਨਾਂ ਨੂੰ ਵੀ ਸਰਕਾਰ ਵੱਡੇ ਪੱਧਰ ਤੇ PR ਜਿਹੜਾ ਹੈ ਉੱਥੇ ਮੌਕਾ ਦੇ ਰਹੀ ਹੈ, ਕਿਉਂਕਿ ਕੈਨੇਡਾ ਦੇ ਵਿੱਚ ਇਹਨਾਂ ਲੋਕਾਂ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ। ਤੇ ਅਗਲੇ ਆ ਜਾਂਦੇ ਨੇ ਸਭ ਤੋਂ ਅਖੀਰ ਦੇ ਵਿੱਚ ਟਰਾਂਸਪੋਰਟ, ਜਿਹੜੇ ਟਰੱਕ ਚਲਾਉਂਦੇ ਨੇ ਜਾਂ ਫਿਰ ਜਿਹੜੇ ਇੰਜੀਨੀਅਰ ਨੇ, ਮਕੈਨਿਕ ਨੇ ਵੱਡੇ ਪੱਧਰ ਤੇ, ਤੇ ਉਹਨਾਂ ਨੂੰ ਵੀ ਕੈਨੇਡਾ ਦੀ ਸਖਤ ਜ਼ਰੂਰਤ ਹੈ। ਇਸ ਲਈ ਕੈਨੇਡਾ ਇਹਨਾਂ ਨੂੰ ਵੱਡੇ ਪੱਧਰ ਤੇ ਜਿਹੜਾ ਹੈ ਉਹ ਆਪਣੇ ਦੇਸ਼ ਦੇ ਵਿੱਚ ਬੁਲਾ ਵੀ ਰਹੀ ਹੈ ਤੇ ਪੱਕੇ ਵੀ ਕਰ ਰਹੀ ਹੈ। ਪਰ ਜਿਹੜੇ ਪਹਿਲਾਂ ਪਲੱਸ 2 ਪਾਸ ਕਰਕੇ ਕੈਨੇਡਾ ਚਲੇ ਜਾਂਦੇ ਸੀ, ਪਰ ਹੁਣ ਉਹਨਾਂ ਨੂੰ ਉੱਥੇ ਜਾ ਕੇ PR ਨਹੀਂ ਮਿਲੇਗੀ ਅਤੇ ਨਾ ਹੀ ਉਹਨਾਂ ਨੂੰ ਵਰਕ ਪਰਮਿਟ ਮਿਲੇਗਾ। ਜੇਕਰ ਤੁਸੀਂ ਇਸ ਤਰ੍ਹਾਂ ਦੇ ਫੀਲਡ ਦੇ ਵਿੱਚ ਜਾਓਗੇ, ਤਾਂ ਤੁਹਾਨੂੰ ਬਹੁਤ ਸੁਨਹਿਰੇ ਮੌਕੇ ਮਿਲਣਗੇ। ਆਓ ਹੁਣ ਗੱਲ ਕਰਦੇ ਹਾਂ ਜੀ ਮੈਡੀਕਲ ਵਾਲਿਓ, ਤੁਹਾਡੇ ਲਈ ਹੰਬਰ ਜਾਂ ਜੋਰ ਬਰਾਊਨ ਕਾਲਜ ਵਿੱਚ ਪ੍ਰੈਕਟੀਕਲ ਨਰਸਿੰਗ ਸਭ ਤੋਂ ਵਧੀਆ ਹੈ। ਨਾਨ ਮੈਡੀਕਲ ਵਾਲਿਓ, ਸੈਨੇਕਾ ਜਾਂ ਕੋਨਸਟੋਗਾ ਵਿੱਚ ਕੰਪਿਊਟਰ ਪ੍ਰੋਗਰਾਮਿੰਗ ਜਾਂ ਮਕੈਨੀਕਲ ਟੈਕਨੀਸ਼ੀਅਨ ਚੁਣੋ। ਆਰਟਸ ਵਾਲਿਓ, ਜਨਰਲ ਆਰਟਸ ਤੋਂ ਬਚੋ, ਅਰਲੀ ਚਾਈਲਡਹੁੱਡ ਐਜੂਕੇਸ਼ਨ ਜਾਂ ਕੁਕਿੰਗ ਆਰਟਸ ਨੂੰ ਚੁਣੋ, ਜਿਸ ਦੇ ਵਿੱਚ ਤੁਹਾਨੂੰ ਅੱਗੇ ਜਾ ਕੇ ਬਹੁਤ ਹੀ ਜ਼ਿਆਦਾ ਸੁਨਹਿਰੇ ਮੌਕੇ ਮਿਲਣੇ ਨੇ। ਕੈਨੇਡਾ ਜਾਣ ਦਾ ਸੁਪਨਾ ਜਿਹੜਾ ਹੈ ਉਹ ਬੰਦ ਨਹੀਂ ਹੋਇਆ, ਬਸ ਤਰੀਕਾ ਬਦਲਿਆ ਹੈ। ਕਿਸੇ ਵੀ ਏਜੰਟ ਨੂੰ ਪੈਸੇ ਦੇਣ ਤੋਂ ਪਹਿਲਾਂ ਆਪਣੇ ਕੋਰਸ ਦਾ CIP code ਜ਼ਰੂਰ ਚੈੱਕ ਕਰੋ। ਯਾਦ ਰੱਖੋ, ਕਾਲਜ ਸਿਰਫ ਪੜ੍ਹਾਈ ਕਰਵਾਉਂਦਾ ਹੈ, ਪਰ ਕੋਰਸ ਤੁਹਾਡੀ ਕਿਸਮਤ ਅਤੇ PR ਤੈਅ ਕਰਦੀ ਹੈ। ਮੈਂ ਤੁਹਾਡੇ ਨਾਲ ਇੱਕ ਸਹੀ ਅਤੇ ਚੰਗੀ ਜਾਣਕਾਰੀ ਸਾਂਝੀ ਕੀਤੀ ਹੈ, ਇਸ ਲਈ ਇਸ ਜਾਣਕਾਰੀ ਨੂੰ ਆਪਣੇ ਹੋਰ ਦੋਸਤਾਂ ਨੂੰ ਵੀ ਭੇਜੋ, ਤਾਂ ਕਿ ਉਹਨਾਂ ਨੂੰ ਵੀ ਇਸ ਬਾਰੇ ਪਤਾ ਲੱਗ ਸਕੇ ਅਤੇ ਕੋਈ ਗਲਤ ਕਦਮ ਤੋਂ ਚੁੱਕਣ ਤੋਂ ਪਹਿਲਾਂ ਉਹਨਾਂ ਨੂੰ ਪਤਾ ਹੋਵੇ ਕਿ ਅਸੀਂ ਕਿਸ ਫੀਲਡ ਦੇ ਵਿੱਚ ਕੰਮ ਕਰਨਾ ਹੈ ਤੇ ਕਿਵੇਂ ਕਰਨਾ ਹੈ, ਤਾਂ ਕਿ ਕੈਨੇਡਾ ਜਾ ਕੇ ਉਹਨਾਂ ਨੂੰ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਜੇਕਰ ਤੁਹਾਡੇ ਕਿਸੇ ਵੀ ਤਰ੍ਹਾਂ ਦੇ ਕੋਈ ਵੀ ਸਵਾਲ ਹਨ, ਤਾਂ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ, ਅਸੀਂ ਤੁਹਾਨੂੰ ਉਸ ਦਾ ਜਵਾਬ ਦੇਣ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ। ਮਿਲਦੇ ਆ ਇੱਕ ਹੋਰ ਨਵੀਂ ਜਾਣਕਾਰੀ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।